ਅਸੀਂ ਅਮੂਮਨ ਇਹਨਾਂ ਦਿਨਾਂ 'ਚ ਗੱਲ ਕਰਦੇ ਹਾਂ, ਉਹਨਾਂ ਯਾਦ ਦੀ ਮਿਲਾਉਂਦੇ ਹਾਂ ਉਹਨਾਂ ਸ਼ਹੀਦਾਂ ਦੀ, ਜਿਨ੍ਹਾਂ ਨੇ ਗੁਰਦੁਆਰਿਆਂ ਦੀ ਰਾਖੀ ਲਈ, ਉਹਦੀ ਸਵੱਛਤਾ ਲਈ, ਉਹਦੀ ਪਵਿੱਤਰਤਾ ਲਈ, ਉਹਦੀ ਮਾਨ ਮਰਿਆਦਾ ਲਈ ਆਪਣੀਆਂ ਕੁਰਬਾਨੀਆਂ ਦਿੱਤੀਆਂ ਨੇ। ਉਹਨੂੰ ਅਸੀਂ ਅਰਦਾਸ ਵਿੱਚ ਹਮੇਸ਼ਾ ਯਾਦ ਕਰਦੇ ਹਾਂ। ਲੇਕਿਨ ਸਾਕਾ ਨਨਕਾਣਾ ਸਾਹਿਬ ਉਹ ਸਿੱਖ ਕੌਮ ਦੇ ਅੰਦਰ ਇਤਿਹਾਸਿਕ ਮੋੜ ਹੈ, ਜਿਨੇ ਗੁਰਦੁਆਰਾ ਸੁਧਾਰ ਨੂੰ ਇੱਕ ਨਵੀਂ ਲਹਿਰ ਬਣਾ ਦਿੱਤਾ ਔਰ ਉਸ ਲਹਿਰ ਦੇ ਨਤੀਜੇ ਵਜੋਂ ਅੱਜ ਦੁਨੀਆ ਭਰ ਦੇ ਵਿਚਕਾਰ ਗੁਰਦੁਆਰਾ ਸਾਹਿਬਾਨ ਦੀ ਸਥਾਪਨਾ ਹੋਈ ਹੈ। ਤੋ ਦਰਸ਼ਕੋ, ਨਨਕਾਣਾ ਸਾਹਿਬ ਉਹ ਸਥਾਨ ਹੈ ਜਿੱਥੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਹੋਇਆ ਸੀ। ਜਿਸ ਮਸੰਦਾਂ ਨੂੰ ਗੁਰੂ ਸਾਹਿਬ ਨੇ ਪ੍ਰਚਾਰ ਲਈ ਆਪ ਉੱਥੇ ਥਾਪਿਆ ਸੀ, ਗੁਰਦੁਆਰਾ ਸਾਹਿਬਾਨ ਨੂੰ ਜਾਂ ਧਾਰਮਿਕ ਪ੍ਰਚਾਰ ਲਈ, ਉੱਥੇ ਇਹ ਗੱਲ ਵੇਖਣ ਚ ਆਈ ਕਿ ਮਸੰਦ ਪ੍ਰਥਾ ਜਿਹੜੀ ਹੈ, ਇੱਕ ਲੰਬੇ ਸਮੇਂ ਤੋਂ ਬਾਅਦ ਉਹ ਕੁਰੀਤੀਆਂ ਵੱਲ, ਅਯਾਸ਼ੀਆਂ ਵੱਲ ਔਰ ਭੈੜੇ ਕਰਮਾਂ ਵੱਲ ਵਧਣੀ ਸ਼ੁਰੂ ਹੋ ਗਈ। ਗੁਰਦੁਆਰਾ ਨਿਜ਼ਾਮ ਨੂੰ ਉਹਨਾਂ ਨੇ ਰੋਲਣ ਦੀ ਕੋਸ਼ਿਸ਼ ਕਰ ਦਿੱਤੀ, ਉਹਦੀਆਂ ਮਰਿਆਦਾਵਾਂ ਨੂੰ ਸਾਰਿਆਂ ਨੂੰ ਤੋੜ ਦਿੱਤਾ ਤੇ ਫਿਰ ਭਾਈ ਲక్ష్ਮਣ ਸਿੰਘ ਵਰਗੇ ਸਿੰਘਾਂ ਨੇ ਜੱਥੇ ਬਣਾ ਕੇ ਨਨਕਾਣਾ ਸਾਹਿਬ ਲਈ ਯਾਤਰਾ ਆਰੰਭ ਕਰ ਦਿੱਤੀ ਕਿ ਗੁਰਦੁਆਰਿਆਂ ਨੂੰ ਇਹਨਾਂ ਮਸੰਦਾਂ ਤੋਂ ਆਜ਼ਾਦ ਕਰਾਉਣਾ ਹੈ। ਇਹ ਸ਼ਾਂਤੀਪੂਰਵਕ ਵੱਧ ਰਹੇ ਸਨ, ਲੇਕਿਨ ਹੋਇਆ ਕੀ ਕਿ ਮਸੰਦ ਦੇ ਗੁੰਡਿਆਂ ਨੇ ਉਹਨਾਂ ਨੂੰ, ਸਿੰਘਾਂ ਨੂੰ ਪਕੜ ਪਕੜ ਕੇ ਜਿਉਂਦਿਆਂ ਜੰਡਾਂ ਨਾਲ ਸਾੜ ਦਿੱਤਾ। ਉਹ ਸ਼ਹੀਦੀਆਂ ਪਾ ਗਏ, ਲੇਕਿਨ ਉਹਨਾਂ ਸ਼ਹੀਦੀਆਂ ਦਾ ਨਤੀਜਾ ਇਹ ਨਿਕਲਿਆ ਕਿ ਅੱਜ ਗੁਰਦੁਆਰਾ ਨਿਜ਼ਾਮ ਇੱਕ ਆਜ਼ਾਦ ਨਿਜ਼ਾਮ ਹੈ। ਪਰ ਇਸ ਆਜ਼ਾਦ ਨਿਜ਼ਾਮ ਦੇ ਅੰਦਰ ਕੀ ਅਸੀਂ ਭਵਿੱਖ ਲਈ ਕੋਈ ਐਸਾ ਰਸਤਾ ਲੱਭ ਰਹੇ ਹਾਂ ਜਿਹਦੇ ਨਾਲ ਸਾਡੀ ਨੌਜਵਾਨ ਪਨੀਰੀ ਜਿਹੜੀ ਹੈ ਮੁੜ ਤੋਂ ਗੁਰਸਿੱਖੀ ਦੇ ਰਸਤੇ ਤੇ ਵਾਪਸ ਆਵੇ? ਧੰਨ ਨੇ ਨੌਜਵਾਨ ਜਿਹੜੇ ਦੇਸ਼ਾਂ ਵਿਦੇਸ਼ਾਂ 'ਚ ਬੈਠ ਕੇ ਸਿੱਖੀ ਸਰੂਪ ਰੱਖ ਕੇ ਅੱਗੇ ਵਧ ਰਹੇ ਨੇ, ਲੇਕਿਨ ਅੱਜ ਲੋੜ ਹੈ ਸਾਡੇ ਗੁਰਦੁਆਰਾ ਨਿਜ਼ਾਮ ਦੀ ਕਿ ਉਹ ਚੰਗੇ ਕਾਰਜਾਂ ਲਈ, ਗੁਰਬਾਣੀ ਦੇ ਚਾਨਣ ਲਈ, ਇਤਿਹਾਸ ਨੂੰ ਦੁਨੀਆ ਵਿੱਚ ਪਹੁੰਚਾਉਣ ਵਾਸਤੇ ਨੌਜਵਾਨਾਂ ਨੂੰ ਵੀ ਨਾਲ ਜੋੜੇ।